ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 77ਵਾਂ ਦਿਨ ਤੇ ਨਵੇਂ ਸਾਲ ਲਈ ਲੈ ਕੇ ਆਏ ਖਾਸ ਵੀਡੀਓ 31 ਪੇਚਾਂ ਵਾਲੀ ਮੋਰਨੀ ਦਸਤਾਰ। ਉੱਪਰਲੇ ਪਾਸੇ 5-5 ਪੇਚ ਕੱਟਾਂਗੇ। ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਗਿੱਲਾ ਕਰਨ ਤੋਂ ਬਾਅਦ 'ਚ ਅਸੀਂ ਦੋ ਗਿੱਠਾਂ 'ਚ ਚੌੜੀ ਪੂਣੀ ਕਰ ਲੈਣੀ ਹੈ। ਇਸੇ ਢੰਗ ਨਾਲ ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਤਿਆਰ ਕਰ ਲੈਣਾ ਹੈ। ਫਿਰ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਇੱਕ ਦੇ 6-6 ਲੜ ਬਣਾਵਾਂਗੇ ਪਹਿਲੇ ਲੜ ਤੋਂ ਹੀ ਤੇ ਉੱਪਰਲੇ ਪਾਸੇ 5-5 ਲੜ ਕੱਢਾਂਗੇ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ ਜਾ ਰਿਹਾ। ਸਾਰੇ ਹੀ ਲੜ ਤੁਸੀਂ ਚੌੜੇ ਚੌੜੇ ਕਰਕੇ ਲਗਾਣੇ ਨੇ। ਸਾਰੇ ਲੜ ਬਣਾਉਣ ਤੋਂ ਬਾਅਦ ਤੁਸੀਂ ਸਲਾਈ ਨਾਲ ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰਨੇ ਨੇ। ਤੁਹਾਡੀ ਦਸਤਾਰ ਦੋਨਾਂ ਸਾਈਡਾਂ ਤੋਂ ਬਰਾਬਰ ਹੋਣੀ ਚਾਹੀਦੀ ਹੈ। ਆਖਰੀ ਪੇਚ ਦਾ ਇੱਕ ਲੜ ਬਣਾਉਣਾ ਹੈ ਚੰਗੀ ਤਰ੍ਹਾਂ ਸਾਫ਼ ਕਰਕੇ ਪਿੱਛੇ ਤੱਕ। ਉੱਪਰੋਂ ਜੀ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਮੋਟੇ ਕਰਾਂਗੇ। ਫਿਰ ਦੂਜੇ ਸ਼ੀਸ਼ੇ ਦੇਖ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹਰ ਇੱਕ ਹਿੱਸੇ ਤੋਂ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਨਾ ਹੈ। ਫਿਰ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪੈਨ ਦੀ ਮਦਦ ਨਾਲ ਤੁਸੀਂ ਇਸ ਢੰਗ ਨਾਲ ਲਗਾ ਲੈਣਾ। ਫਿਰ ਉੱਪਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਢੱਕ ਲੈਣਾ ਹੈ ਤੇ ਅਖੀਰ ਤੇ ਲੁੱਪੀ ਨੂੰ ਲਾ ਦੇਣਾ ਹੈ। 1 ਮਿੰਟ ਦੀ ਵੀਡੀਓ 'ਚ ਸਾਰੀਆਂ ਚੀਜ਼ਾਂ ਨਹੀਂ ਸਮਝਾਈਆਂ ਜਾ ਸਕਦੀਆਂ, ਇਸ ਲਈ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ। ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਇਹੋ ਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।